ਅਕਾਲ ਕਿਸਾਨ ਭਰਾਵੋ, ਸਵਾਗਤ ਕਰਦੇ ਹਾਂ ਤੁਹਾਡਾ kirti kisan YouTube channel ਤੇ। ਕਿਸਾਨ ਭਰਾਵੋ, ਅੱਜ ਜਿਹੜੇ ਕਿਸਾਨ ਵੀਰਾਂ ਦੀਆਂ ਆਪਣੀਆਂ ਮੱਝਾਂ ਮੂੰਹ ਨਾਲ ਖੋਲ੍ਹਦੀਆਂ ਨੇਗੀਆਂ, ਜਿੰਨਾ ਮਰਜ਼ੀ ਆਪਾਂ ਉਹਨਾਂ ਦੇ ਥੱਲੇ ਨਟ ਪਾ ਲਈਏ, ਜਿਹੜਾ ਨਟ ਹੈ ਆਪਾਂ ਜੇ ਥੱਲੇ ਢਿੰਬਰੀ ਵੀ ਚਾੜ੍ਹ ਦਿੰਦੇ ਹੈਗੇ ਤਾਂ ਉਹ ਫ੍ਰੀ ਹੋ ਕੇ ਥੱਲੇ ਡਿੱਗ ਪੈਂਦਾ ਤੇ ਮੂੰਹ ਨਾਲ ਫੜ ਕੇ ਇਹ ਖਿੱਚ ਦਿੰਦੀਆਂ ਨੇਗੀਆਂ। ਇਹ ਜਿਹੜੀ ਪ੍ਰੋਬਲਮ ਬਹੁਤ ਜ਼ਿਆਦਾ ਆ ਰਹੀ ਹੈਗੀ। ਤਕਰੀਬਨ ਜੇ ਦੇਖੀਏ ਮੇਰੀਆਂ ਮੱਝਾਂ ਦੇ ਵਿੱਚ ਤਾਂ ਇਹੀ ਪ੍ਰੋਬਲਮ ਹੈ ਖੋਲ੍ਹਣ ਦੀ। ਅਸੀਂ ਹਰੇਕ ਦੇ ਥੱਲੇ ਜਿਹੜਾ ਆਹ ਨਾ ਨਟ ਪਾ ਕੇ ਰੱਖਿਆ ਹੋਇਆ ਹੈਗਾ ਵੀ ਜਿਹੜੇ ਤਾਹਾਂ ਨੂੰ ਮੂੰਹ ਚੱਕ ਕੇ ਇਹ ਖੋਲ੍ਹਣ ਨਾ। ਜੇ ਨਹੀਂ ਨਟ ਪਾਉਂਦੇ ਤਾਂ ਇਹ ਸਮਝ ਲਓ ਵੀ ਜਦ ਕੱਖ ਕੁੱਖ ਖਾ ਲੈਂਦੀਆਂ ਨੇ, ਵਿਹਲੀਆਂ ਹੁੰਦੀਆਂ ਨੇ, ਤਾਂ ਪੰਜ ਮਿੰਟਾਂ ਦੇ ਵਿੱਚ ਹੀ ਮੂੰਹ ਨਾਲ ਹੇਠੋਂ ਚੱਕ ਦਿੰਦੀਆਂ ਨੇ ਅਤੇ ਉੱਤੋਂ ਫੜ ਕੇ ਇਹਦੀ ਟੋਪੀ ਆ ਜਿਹੜੀ ਆਪਣੀ ਖਿੱਚ ਦਿੰਦੀਆਂ ਨੇਗੀਆਂ ਇੱਥੋਂ, ਅਤੇ ਜਿਹੜਾ ਮੈਂਸ ਖੁੱਲ੍ਹ ਕੇ ਭੱਜ ਜਾਂਦੀਆਂ ਹੈਗੀਆਂ। ਪਰ ਆਪਣੇ ਲਵੇ ਅੱਜ ਇੱਕ ਵੀਰ ਆਇਆ, ਸਰਦਾਰ ਭਰਪੂਰ ਸਿੰਘ, ਜਿਹੜੇ ਆਪਣਾ ਮਿਸਤਰੀ ਨੇਗੇ। ਉਹਨਾਂ ਲਵੇ ਮੈਂ ਇਹ ਗੱਲ ਕੀਤੀ ਵੀ ਆਹ ਪ੍ਰੋਬਲਮ ਹੈ। ਉਹ ਕਹਿੰਦਾ ਵੀ ਆਪਾਂ ਕੀ ਹੱਲ ਕਰੀਏ। ਉਹਨਾਂ ਦਿਮਾਗ ਨਾਲ ਆਹ ਪਾਈਪ ਨੇ ਜਿਹੜੇ ਆਪਣੇ, ਇਸ ਤਰ੍ਹਾਂ ਤੁਸੀਂ ਵੇਖ ਸਕਦੇ ਹੋਗੇ, ਦੋ ਦੋ ਇੰਚ ਦੇ, ਇਹਨਾਂ ਨੇ ਇੱਕ ਉੱਪਰ ਲਾਤਾ ਅਤੇ ਇੱਕ ਹੇਠਾਂ ਲਾਤਾ। ਅਤੇ ਕਈ ਕਿਸਾਨ ਵੀਰ ਕਹਿਣਗੇ ਵੀ ਉੱਪਰ ਉੱਪਰ ਹੀ ਚੱਲ ਜਾਂਦਾ। ਕਿਸਾਨ ਵੀਰ, ਉਹ ਹੇਠੋਂ ਜਿਹੜਾ ਮੂੰਹ ਨਾਲ ਫੇਰ ਖੁਲ੍ਹਾ ਜਾਣਗੀਆਂ। ਅਤੇ ਤੁਸੀਂ ਵੇਖ ਰਹੇ ਹੋਗੇ ਵੀਰ ਹੈ ਜਿਹੜਾ ਆਪਣਾ ਵੈਲਡ ਕਰ ਰਿਹਾ ਹੈਗਾ ਇਹਨਾਂ ਨੂੰ। ਕਿਸਾਨ ਵੀਰੋ, ਤੁਸੀਂ ਵੇਖ ਰਹੇ ਹੋਗੇ ਵੀ ਵੀਰ ਨੇ ਜਿਹੜਾ ਵੈਲਡ ਹੈ ਉਹ ਕਰਤਾ, ਅਤੇ ਇੱਕ ਪੈਪ ਹੈ ਜਿਹੜਾ ਦੋ ਇੰਚ ਦਾ ਉੱਤੇ ਵੈਲਡ ਕਰਤਾ ਅਤੇ ਇੱਕ ਪੈਪ ਹੈ ਜਿਹੜਾ ਥੱਲੇ ਵੈਲਡ ਕਰਤਾ। ਅਤੇ ਇਹਦਾ ਜਿਹੜਾ ਸਲੂਸ਼ਨ ਇਹੀ ਹੈ ਵੀ ਇਹਦੀ ਜਿਹੜੀ ਆਹ ਆਪਣੀ ਜਿੱਥੇ ਚੂੜੀ ਹੁੰਦੀ ਹੈ, ਉੱਥੋਂ ਆਪਾਂ ਨੇ ਇਹ ਨਟ ਕੱਟਤਾ। ਜਿਉਂ ਹੀ ਆਪਾਂ ਇਹਦੇ ਵਿੱਚ ਨਟ ਪਾਵਾਂਗੇ ਇਸ ਤਰ੍ਹਾਂ, ਜਦ ਨਟ ਪੈਂਦਾ ਹੈਗਾ, ਮੱਝ ਬੰਨ੍ਹ ਦਿਆਂਗੇ ਆਪਾਂ, ਅਤੇ ਉਦੋਂ ਬਾਅਦ ਦੇ ਵਿੱਚ ਇਹ ਆਹ ਲਓ ਨਟ ਪੈ ਗਿਆ। ਅਤੇ ਆਪਾਂ ਨੇ ਇਹਦਾ ਹਮੇ ਮੇਚ ਦੀ ਰੱਖਿਆ ਵੀ ਜਿਹੜੀ ਇਹ ਢਿੰਬਰੀ ਹੈ, ਆਪਾਂ ਹੇਠੋਂ ਜੇ ਮੱਝ ਚੱਕਦੀ ਵੀ ਹੈ ਤਾਂ ਇੱਥੇ ਆਉਂਦੀ ਹੈ, ਤਾਂ ਇੱਥੋਂ ਇਹ ਟੋਪੀ ਵਿੱਚ ਹੀ ਰਹਿੰਦੀ ਹੈ, ਇੱਥੇ ਵੱਧ ਤੋਂ ਵੱਧ ਇੱਥੇ ਆ ਜਾਊਗੀ। ਅਤੇ ਇਹਦਾ ਜਿਹੜਾ ਮੂੰਹ ਨਾਲ ਫੜਨ ਦੀ ਜਿਹੜੀ ਚੀਜ਼ ਹੈ, ਜਿਵੇਂ ਜਿਹੜੇ ਆਪਣਾ ਲੰਮਾ ਨਟ ਹੋਊਗਾ ਤਾਂ ਐਂ ਚੱਕ ਦੇਣਗੀਆਂ, ਤਾਂ ਉਹਨੂੰ ਫੇਰ ਇਹ ਇਹਨਾਂ ਨੇ ਖੋਲ੍ਹ ਲੈਣਾ ਹੈਗਾ। ਇਸ ਕਰਕੇ ਵੀ ਇਹ ਸਲੂਸ਼ਨ ਹੈ ਜਿਹੜਾ ਤੁਸੀਂ ਨਟ ਉਹਦੇ ਹਮਾਰ ਹੀ ਰੱਖਣਾ। ਜਿਵੇਂ ਇੱਥੇ ਤੁਸੀਂ ਵੇਖ ਸਕਦੇ ਹੋ, ਉੱਪਰ ਇਹ ਬਿਲਕੁਲ ਨਹੀਂ ਆਇਆ ਹੈਗਾ। ਇਹਦੇ ਨਾਲ ਇਹ ਆਪਣੀਆਂ ਖੁੱਲ੍ਹਦੀਆਂ ਨਹੀਂ ਹੈਗੀਆਂ। ਜਿਵੇਂ ਆਹ ਆਪਣਾ ਲੱਗਿਆ ਹੋਇਆ ਇਸ ਤਰ੍ਹਾਂ ਨੇ, ਕਈ ਕਿਸੇ ਨੇ ਮੇਰਾਂ ਦੇ ਕੁੰਡੇ ਲਾਏ ਹੋਏ ਨੇਗੇ, ਇਹਨੂੰ ਫਿਰ ਇਹ ਤਾਹਾਂ ਚੱਕ ਦਿੰਦੀਆਂ ਨੇ ਅਤੇ ਇੱਥੋਂ ਜਿਹੜੀ ਆਹ ਜਗ੍ਹਾ ਹੈਗੀ, ਇੱਥੋਂ ਮੂੰਹ ਨਾਲ ਫੜ ਕੇ ਇਹ ਖੁੱਲ੍ਹ ਜਾਂਦੀਆਂ ਨੇ। ਯਾਨੀ ਆਹ ਜਿਹੜਾ ਇੱਕੋ ਇੱਕੋ ਜਿਹੜਾ ਹੱਲ ਹੈ ਵੀ ਜਿਹੜਾ ਪਸ਼ੂ ਥੱਲੇ ਕੋਈ ਢਿੰਬਰੀ ਆਪਾਂ ਨੂੰ ਕਸਣ ਦੀ ਲੋੜ ਨਹੀਂ ਹੈਗੀ। ਕੀ ਇਹਦਾ ਸਲੂਸ਼ਨ ਹੈ, ਬਾਕੀ ਜਦ ਪਸ਼ੂ ਬੰਨਾਂਗੇ ਉਦੋਂ ਆਪਾਂ ਨੂੰ ਪਤਾ ਲੱਗੂਗਾ। ਜਾਣੀ ਅਸੀਂ ਤਾਂ ਤਕਰੀਬਨ ਸਾਰੀ ਖੁਰਲੀ ਦੇ ਉੱਤੇ ਇਹੀ ਜਿਹੜਾ ਆਪਣਾ ਪੈਪ ਹੈ ਜਿਹੜੇ ਦੋ ਦੋ ਇੰਚ ਦੇ ਵੈਲਡ, ਅਤੇ ਇਸੇ ਤਰ੍ਹਾਂ ਹੀ ਜਿਹੜਾ ਆਪਾਂ ਨੇ ਆਹ ਕਰ ਰਹੇ ਹਾਂਗੇ, ਤੁਸੀਂ ਵੇਖ ਰਹੇ ਹੋਵੋਗੇ। ਤੁਸੀਂ ਵੀ ਇਹ ਤਜਰਬਾ ਜ਼ਰੂਰ ਕਰਕੇ ਦੇਖਿਓ। ਮੈਨੂੰ ਤਾਂ ਲੱਗਦਾ ਵੀ ਸੌ ਪਰਸੈਂਟ ਇਹ ਜਿਹੜਾ ਕਾਮਯਾਬ ਤਜਰਬਾ ਹੈਗਾ। ਸੋ ਧੰਨਵਾਦ ਜੀ, ਸਤਿ ਸ੍ਰੀ ਅਕਾਲ।